ਲੋਕਾਂ ਨੂੰ ਆ ਜਾਂਦੀ ਹੈ ਨਾ ਬਈ ਹਜ਼ਾਰ ਰੁਪਏ ਦਾ
ਉਹ ਐ ਜੀ ਭੀੜ 'ਚ ਤਾਂ ਜਵਾਬ ਲੈ ਕੇ ਨਹੀਂ ਆਉਣੀ ਚਾਹੀਦੀ।
ਮੀਂਹ ਦੀ ਰਫ਼ਤਾਰ ਦੇਖੋ ਕਿੰਨੀ ਆ। ਦੇਖੋ ਵੀ ਇੱਧਰ ਸਾਰੀ ਧੁੰਦਾ ਧਾਰ ਹੋ ਗਈ, ਬੱਦਲ ਹੀ ਬੱਦਲ। ਮੀਂਹ ਜੋਰਾਂ ਸ਼ੋਰਾਂ ਤੇ ਚੱਲ ਪਿਆ, ਜਾਂ ਵਿੱਚ ਦੀ ਬੱਦਲ ਚੱਲ ਪਏ ਵਿੱਚ ਦੀ। ਜਾਮ ਅੱਜ ਵੀ ਪੂਰਾ ਡਬਲ ਲੱਗਿਆ ਹੋਇਆ ਹੈ। ਬਾਈ ਤੋਂ ਪੁੱਛਿਆ ਨਹੀਂ, ਕਹਿੰਦਾ ਸਾਨੂੰ ਪੰਦਰਾਂ ਘੰਟੇ ਹੋ ਗਏ। ਵੋਲਵੋ ਬੱਸ ਵਾਲਾ ਕਹਿੰਦਾ ਕਹਿੰਦਾ ਪੰਦਰਾਂ ਘੰਟੇ ਹੋ ਗਏ ਜਾਮ 'ਚ ਲੱਗੇ ਨੂੰ, ਹਜੇ ਹੋਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ, ਕਦੋਂ ਜਾਮ ਖੁੱਲਣਾ। ਪੌਣੇ ਦਸ ਦਾ ਟਾਈਮ ਹੋ ਗਿਆ। ਦੇਖੋ ਰੇਨਕੋਟ ਕਈਆਂ ਦੇ ਪਾਏ ਵੀ ਉਹਨੇ, ਕਈਆਂ ਦੇ ਨਾ। ਬੱਚਿਆਂ ਦਾ ਥੋੜਾ ਜਿਹਾ ਜ਼ਿਆਦਾ ਔਖਾ, ਕਿਉਂਕਿ ਇੰਨੀ ਬਾਰਿਸ਼ ਦੇ ਵਿੱਚ ਬੱਚਿਆਂ ਨੂੰ ਚੱਕ ਗੋਦੀ ਚੱਕ ਕੇ ਲਿਜਾਣਾ, ਉਹਨਾਂ ਦੀ ਥੋੜੀ ਜਿਹੀ ਪਰੇਸ਼ਾਨੀ ਆ ਜਾਂਦੀ ਹੈ। ਥੋੜਾ ਜਿਹਾ ਮੀਂਹ ਘਟਾ ਦੀ ਤਾਂ ਦੁਬਾਰੇ ਫੇਰ ਇੱਕ ਲੱਖ ਤੇਜ਼ ਰਫ਼ਤਾਰ ਕਰ ਲਈ। ਯਾਤਰੀ ਦੇਖੋ ਅੰਦਰ। ਜੈ ਮਾਤਾ ਦੀ। ਤਾਂ ਧੁੰਦਾ ਧਾਰ ਹੋਈ ਵੀ ਚਾਰੇ ਪਾਸੇ, ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਮੀਂਹ ਨੇ ਰਫ਼ਤਾਰ ਜਿਹੜੀ ਪੂਰੀ ਤੇਜ਼ ਫੜ ਰੱਖੀ ਹੈ। Good morning, welcome to new vlog. ਕਿਵੇਂ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਣਾ ਨੈਣਾ ਦੇਵੀ ਦਾ ਦੂਜਾ ਦਿਨ, ਅੱਜ ਆਪਾਂ ਨੈਣਾ ਦੇ ਨੈਣਾ ਦੇਵੀ ਪਹੁੰਚਣ ਵਾਲੇ ਆ, ਯਾਨੀ ਕਿ ਜਿਹੜਾ ਮੰਦਿਰ ਆ ਉਹ ਹੋਰੋਂ ਹੈਗਾ ਦਸ ਕਿਲੋਮੀਟਰ ਉੱਪਰ। ਆਪਾਂ ਕੌਲਾਂ ਟੋਬੇ ਤੋਂ ਕਿਲੋ ਦੋ ਕਿਲੋਮੀਟਰ ਦੀ ਉਚਾਈ ਤੇ ਖੜੇ ਆ ਇਸ ਟਾਈਮ। ਤਾਂ ਜਿਹੜਾ ਵਿਊ ਆ, ਰਾਤ ਦਾ ਮੀਂਹ ਬਹੁਤ ਪਈ ਜਾਂਦਾ, ਇਸ ਟਾਈਮ ਵੀ ਮੀਂਹ ਪਈ ਜਾਂਦਾ, ਪਰ ਜਿਹੜਾ ਸਵਾਦ ਆ ਰਿਹਾ ਉਹ ਵੱਖਰਾ ਹੈ। ਤਾਂ ਤੁਹਾਨੂੰ ਮੌਸਮ ਦਿਖਾਉਣਾ, ਵਿਊ ਦਿਖਾਉਣਾ ਵੀ ਕਿਵੇਂ ਬੱਦਲਾਂ 'ਚ ਮੀਂਹ ਪੈਂਦਾ, ਕਿਵੇਂ ਪਹਾੜਾਂ ਤੇ ਬੱਦਲ ਫਿਰਦੇ ਨੇ। ਤਾਂ ਚੈਨਲ ਨਾਲ ਬਣੇ ਰਹੋ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਨਾਲੇ ਮਾਤਾ ਦੇ ਦਰਸ਼ਨ ਹੋਣਗੇ, ਨਾਲੇ ਇੱਥੇ ਦੇ ਵਧੀਆ ਵਧੀਆ ਵਿਊ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਨਾਲ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਾਤਾ ਦਾ ਮੰਦਿਰ ਇਸ ਸਾਈਡ ਤੇ ਰਹਿ ਗਿਆ ਬਈ, ਆਹ ਪਹਾੜੀ ਦੇ ਪਿਛਲੇ ਪਾਸੇ ਹੈ। ਤਾਂ ਬੱਦਲ ਦੁਬਾਰੇ ਫੇਰ ਆ ਗਿਆ, ਤੀਜੀ ਵਾਰ ਬੱਦਲ ਆ ਗਿਆ। ਤਾਂ ਪਿੰਡ ਨਜਾਇਜ਼ ਗਰਮੀ ਸੀ, ਉਰੇ ਹੁਣ ਵੀ ਭੂਰ ਪਈ ਜਾਂਦੀ ਆ, ਬਾਹਰੇ ਖੜਾ ਭੂਰ ਪਈ ਜਾਂਦੀ ਆ। ਅੰਬ ਦਾ ਬੂਟਾ ਦੇਖੋ, ਬਹੁਤ ਅੰਬ ਹੀ ਅੰਬ ਲੱਗੇ ਹੋਏ ਨੇ ਉੱਪਰ ਇੱਧਰ, ਕਿਉਂਕਿ ਹੁਣ ਅੰਬਾਂ ਦਾ ਸੀਜ਼ਨ ਗਿਆ, ਹੁਣ ਅੰਬਾਂ ਦਾ ਸੀਜ਼ਨ ਲੰਘ ਗਿਆ, ਨਹੀਂ ਇੱਥੇ ਅੰਬ ਹੀ ਅੰਬ ਲੱਗੇ ਹੁੰਦੇ ਨੇ। ਪਰ ਨਜ਼ਾਰਾ ਵੱਖਰਾ ਹੈ, ਵਿਊ ਦੇਖ ਸਕਦੇ ਤੁਸੀਂ, ਕਮਾਲ ਦਾ। ਸ਼ਰਧਾਲੂ ਯਾਤਰੀ ਜਾ ਰਹੇ ਨੇ, ਦੇਖੋ। ਜੈ ਮਾਤਾ ਦੀ। ਮੀਂਹ ਪਈ ਜਾਂਦਾ ਵੀ ਜੋਰਾਂ ਤੇ, ਬੱਦਲ ਵੀ ਦੁਬਾਰੇ ਫੇਰ ਮੁੜਿਆ। ਅੱਜ ਕਮਰੇ 'ਚ ਸਾਨੂੰ ਨਿਕਲ ਨਹੀਂ ਦਿੰਦਾ। ਚੌਥੀ ਵਾਰ ਮੀਂਹ ਆਇਆ ਅੱਜ, ਕਿਉਂਕਿ ਪਹਿਲਾਂ ਇਦੋਂ ਮੀਂਹ ਪਿਆ ਨਹੀਂ, ਅੱਜ ਰਾਤ ਦੇ ਮੀਂਹ ਸਟਾਰਟ ਹੋਇਆ ਤੇ ਰਾਤ ਦੀ ਆਪਾਂ ਪਹੁੰਚ ਗਏ ਸੀ ਇੱਥੇ। ਪਹੁੰਚਣ ਤੋਂ ਬਾਅਦ ਜਦੋਂ ਮੰਜਾ ਮੰਜੇ ਲੈ ਕੇ ਇੱਥੇ ਆਪਣੇ ਮੰਜੇ ਲੈ ਕੇ ਜਦੋਂ ਪੈ ਗਏ, ਤਾਂ ਉਸ ਤੋਂ ਬਾਅਦ ਮੀਂਹ ਸਟਾਰਟ ਹੋਇਆ, ਬੱਦਲਬਾਈ ਪੂਰੀ ਆ। ਤਾਂ ਹੁਣ ਜਾ ਕੇ ਮੱਥਾ ਟੇਕਣ ਦੀ ਸੰਭਾਵਨਾ ਕਰ ਰਹੇ ਸੀ, ਮੱਥਾ ਟੇਕਣ ਜਾਣਾ। ਤਾਂ ਜਿਹੜਾ ਭਰਾ ਇਹ ਹੋਟਲ ਵਾਲਾ, ਰੈਸਟੋਰੈਂਟ ਵਾਲਾ, ਦੁਕਾਨ ਵਾਲਾ, ਇਹਨੇ ਵੀ ਜਾਣਾ। ਹੁਣ ਦੇਖੋ ਵੀ ਕੀ ਬਣੂਗਾ। ਮੋਟਰਸਾਈਕਲ ਆਪਣੇ ਖੜੇ ਨੇ, ਤਿਆਰੀ 'ਚ ਨੇ, ਗਰਮ ਗਰਮ ਕਰਤੇ। ਸ਼ਰਧਾਲੂ ਜਾ ਰਹੇ ਨੇ। ਤਾਂ ਇੱਥੇ ਹਰ ਇੱਕ ਚੀਜ਼ ਮਹਿੰਗੀ ਮਿਲਦੀ ਆ ਤੁਹਾਨੂੰ, ਜਿਵੇਂ ਹੁਣ ਰੇਨਕੋਟ ਵੀ ਲੈਣੇ ਪੈਣਗੇ ਜੇ ਉੱਪਰ ਜਾਣਾ, ਨਹੀਂ ਸਾਰੇ ਕੱਪੜੇ ਭਿੱਜ ਜਾਣਗੇ। ਚੱਲ ਦੇਖਦੇ ਹਾਂ ਕੀ ਬਣਦੇ ਆ। ਵੈਸੇ ਫਿਲਹਾਲ ਘੋੜੇ ਆਪਣੇ ਹੁਣ ਠੰਡੇ ਹੋਏ ਪਏ ਨੇ, ਰਾਤ ਗਰਮ ਵਾਲਾ ਹੋਇਆ ਕਿਉਂਕਿ ਟ੍ਰੈਫਿਕ ਬਹੁਤ ਲੰਬਾ ਜਾਮ ਸੀ। ਹੁਣ ਉੱਪਰ ਵੀ ਜਾਮ ਆ, ਪਹਿਲਾਂ ਇੱਧਰ ਜਾਮ ਦਿੰਦਾ ਸੀ, ਹੁਣ ਇੱਧਰ ਕੋਈ ਦਿੰਦਾ ਹੀ ਨਹੀਂ, ਕਿਉਂਕਿ ਸਾਰੇ ਧੁੰਦਾ ਧਾਰ ਹੋ ਗਿਆ, ਬੱਦਲਬਾਈ ਪੂਰੀ ਹੋ ਗਈ, ਬਾਹਰ ਨਿਕਲ ਤਾਂ ਔਖਾ ਹੋ ਜਾਊਗਾ। ਦੇਖਦੇ ਹਾਂ ਹੁਣ ਇਹ ਇਹ ਕਹਿੰਦਾ ਮੈਂ ਬੰਦ ਕਰਕੇ ਜਾਣਾ ਹੈ।
ਚਲੋ ਜਿਹੜਾ ਸਿਸਟਮ ਉਹ ਦੇਖੀ ਜਾਊ। ਵੈਸੇ ਤੁਸੀਂ ਆਨੰਦ ਮਾਣੋ ਪਹਾੜਾਂ ਦਾ। ਦੇਖੋ ਧੁੰਦ ਦਾ ਤਾਂ ਇਹੋ ਜਿਹਾ ਮਾਹੌਲ ਕਿਤੇ ਦੇਖਣ ਨੂੰ ਨਹੀਂ ਮਿਲਦਾ। ਆਪਾਂ ਮਨਾਲੀ ਮਣੀਕਰਨ ਕਣੀ ਵੀ ਗਏ, ਪਰ ਉੱਧਰ ਵੀ ਇਹੋ ਜਿਹਾ ਮਾਹੌਲ ਨਹੀਂ ਹੁੰਦਾ ਜਿਹੜਾ ਸੱਤੇ ਅੱਠੇ ਨੂੰ ਇੱਥੇ ਨੈਣਾ ਦੇਵੀ ਆ ਕੇ ਬਣਦਾ, ਕਿਉਂਕਿ ਵਿਊ ਬਹੁਤ ਸੋਹਣਾ ਗਾ। ਯਾਤਰੀ ਦੇਖ ਸਕਦੇ ਹੋ ਪੈਦਲ ਵੱਧ ਜਾ ਰਹੇ ਨੇ, ਗੱਡੀਆਂ ਮੋਟਰਸਾਈਕਲ ਘੱਟ ਨੇ। ਪੌਣੇ ਦਸ ਦਾ ਟਾਈਮ ਹੋ ਗਿਆ। ਦੇਖੋ ਰੇਨਕੋਟ ਕਈਆਂ ਦੇ ਪਾਏ ਵੀ ਉਹਨੇ, ਕਈਆਂ ਦੇ ਨਾ। ਬੱਚਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਔਖਾ, ਕਿਉਂਕਿ ਇੰਨੀ ਬਾਰਿਸ਼ ਦੇ ਵਿੱਚ ਬੱਚਿਆਂ ਨੂੰ ਚੱਕ ਗੋਦੀ ਚੱਕ ਕੇ ਲਿਜਾਣਾ, ਉਹਨਾਂ ਦੀ ਥੋੜ੍ਹੀ ਜਿਹੀ ਪਰੇਸ਼ਾਨੀ ਆ ਜਾਂਦੀ ਹੈ। ਮੀਂਹ ਦੇਖੋ ਪੂਰਾ ਫੁੱਲ ਸਪੀਡਾਂ ਦੇ ਮੀਂਹ ਚੱਲ ਪਿਆ ਹੁਣ। ਥੱਲੇ ਦੇਖ ਸਕਦੇ ਹੋ, ਤੁਹਾਨੂੰ ਮੀਂਹ ਪੈਂਦਾ ਦੀਂਦਾ ਹੋਊਗਾ ਉੱਧਰੋਂ। ਤੇ ਜਿਹੜੇ ਵੀ ਯਾਤਰੀ ਉਹਨਾਂ ਦੇ ਨੇ ਉਹ ਸਾਈਡਾਂ ਤੇ ਲੱਗੀ ਜਾਂਦੇ ਨੇ ਲੱਗੀ ਜਾਂਦੇ ਨੇ, ਕਿਉਂਕਿ ਇੰਨੇ ਮੀਂਹ ਦੇ ਵਿੱਚ ਸਫ਼ਰ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਪਹਿਲਾਂ ਮੀਂਹ ਘੱਟ ਵੀ ਸੀਗਾ ਤੇ ਇੱਕੋ ਲਖਤ ਮੀਂਹ ਜ਼ਿਆਦਾ ਉਤਰਿਆ, ਕਿਉਂਕਿ ਧੁੰਦ ਦਾ ਧਾਰ ਚਾਰੇ ਪਾਸੇ ਬੱਦਲ ਹੀ ਬੱਦਲ ਹੋਏ ਪਏ ਨੇ। ਤਾਂ ਗੱਡੀਆਂ ਤਾਂ ਬੱਸਾਂ ਚੱਲੀ ਜਾਂਦੀਆਂ ਨੇ, ਪੈਦਲ ਯਾਤਰੀ ਵੀ ਚੱਲੀ ਜਾਂਦੇ ਨੇ, ਪਰ ਮੋਟਰਸਾਈਕਲ ਵਾਲਿਆਂ ਨੂੰ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ। ਉਹਨਾਂ ਨੂੰ ਸੋਚ ਸਮਝ ਕੇ ਜਾਣਾ ਚਾਹੀਦਾ, ਕਿਉਂਕਿ ਇਕੱਠ ਦਾ ਕੰਮ ਹੈ। ਤਾਂ ਹੁਣ ਮੀਂਹ ਦੀ ਸਪੀਡ ਥੋੜ੍ਹੀ ਜਿਹੀ ਰਫ਼ਤਾਰ ਤੇਜ਼ ਹੋਈ ਹੈ। ਵੱਖਰਾ ਹੀ ਵਿਊ ਆ ਬਈ।
ਡਿਲੀਟ ਭੱਜੀਆਂ ਦੀ ਨਾ ਬਚਾ ਕਿਵੇਂ ਬਚਣਗੀਆਂ?
ਬਚਾ ਲੈਣੇ ਆ।
ਕਦ ਬਚਾ ਲੇਂਗੇ? ਸਾਰਾ ਕੁਝ ਭੱਜ ਗਿਆ। ਅਰੇ ਆ ਭੱਜੇ ਹੁਣ।
ਨਾ ਰਿਕਵਰ ਕਰ ਦਾਂਗੇ, ਡਰ ਚਿੰਤਾ ਕਿਉਂ ਕਰਦਾ?
ਇਹ ਆ ਗਿਆ।
ਦੇਖੋ ਸੰਗਤ ਜਾਈ ਜਾਂਦੀ ਆ, ਆਈ ਜਾਂਦੀ ਆ। ਗਿਆਰਾਂ ਵੱਜ ਗਏ ਬਈ, ਗਿਆਰਾਂ ਵੱਜ ਕੇ ਅੱਠ ਮਿੰਟ ਹੋ ਗਏ। ਤਾਂ ਹੁਣ ਅਸੀਂ ਕਮਰੇ ਚੋਂ ਬਾਹਰ ਆ ਕੇ ਹੁਣ ਰੋਟੀ ਟੁੱਕ ਪ੍ਰਸਾਦਾ ਪਾਣੀ ਛਕ ਕੇ ਆਉਣੇ ਆ। ਮੀਂਹ ਤੇਜ਼ ਹੋ ਗਿਆ, ਉਹ ਬੜਾ ਮੀਂਹ ਆ ਗਿਆ ਕਿੰਨਾ ਦੇ ਖੜ ਜਾ ਬਈ। ਮੀਂਹ ਤੇਜ਼ ਹੋ ਗਿਆ, ਅੱਜ ਗਿਆਰਾਂ ਵੱਜ ਗਏ ਜੀ, ਪ੍ਰਸਾਦਾ ਪਾਣੀ ਕੁਛ ਨਹੀਂ ਛਕਿਆ। ਜਿਹੜਾ ਦੋ ਵਾਰੀ ਤਿੰਨ ਵਾਰੀ ਚਾਹ ਪੀ ਲਈ ਪੀ ਲਈ। ਮੀਂਹ ਉਹਦੀ ਆ ਜਾਂਦਾ ਜਦੋਂ ਤੁਰਨ ਦੀ ਸਲਾਹ ਕਰਦੇ ਆ, ਮੀਂਹ ਉਹਦੀ ਆ ਜਾਂਦਾ। ਬਾਕੀ ਦੇਖਦੇ ਆ ਹੁਣ ਸਿਸਟਮ ਕੀ ਬਣੂਗਾ। ਦੇਖੋ ਬਈ ਸਵਾਦ ਤਾਂ ਨੈਣਾ ਦੇਵੀ ਤੋਂ ਹੁਣ ਆਪਾਂ ਵਾਪਸ ਆ ਰਹੇ ਹਾਂ। ਹਜੇ ਮੱਥਾ ਟੇਕੇ ਮੱਥਾ ਟੇਕਣ ਆਪਾਂ ਜਾਣਾਗਾ। ਬਾਰਿਸ਼ ਬਹੁਤ ਪੈਂਦੀ ਹੈ। ਪਹਿਲਾਂ ਐ ਵੀ ਚੱਲ ਪ੍ਰਸ਼ਾਦਾ ਪਾਣੀ ਛਕ ਆਈਏ, ਦੇਖਦੇ ਹਾਂ ਜਾ ਕੇ ਥੱਲੇ। ਪਰ ਸੰਗਤ ਦਾ ਕਮਾਲ ਹੋਇਆ ਪਿਆ ਵੀ ਇੰਨੀ ਸੰਗਤ ਆਈ ਕਿੱਥੋਂ, ਕਿਉਂਕਿ ਇਕੱਠ ਬਹੁਤ ਜ਼ਿਆਦਾ। ਦੇਖੋ ਪਹਾੜਾਂ ਦੇ ਆਨੰਦ ਨੇ ਮਾਣੋ। ਆਹ ਚਾਰ ਦਿਨ ਇੱਥੇ ਏਦਾਂ ਹੀ ਹੁੰਦਾ। ਸਵੇਰ ਦਾ ਚਾਰ ਵਜੇ ਹੈ ਨਾ ਲਵਲੀ, ਚਾਰ ਆਹ ਚਾਰ ਪੰਜ ਵਾਰੀ ਮੀਂਹ ਆ ਗਿਆ ਸਵੇਰ ਦਾ।
ਹਾਂ ਹਾਂ ਬਈ, ਇੱਕ ਵਜੇ ਦਾ ਲੱਗਿਆ ਰਾਤ ਦਾ।
ਇੱਕ ਵਜੇ ਦਾ ਰਾਤ ਦਾ ਲੱਗਿਆ ਮੀਂਹ ਪੈਣਾ। ਤੇ ਸਾਨੂੰ ਉਰੇ ਪੈਣ ਨੂੰ ਮੰਜੇ ਵੀ ਮਿਲ ਗਏ, ਹੋਟਲ ਵਗੈਰਾ ਦੀ ਕੋਈ ਕਮੀ ਨਹੀਂ। ਤਾਂ ਤੁਸੀਂ ਆਪਣਾ ਆਨੰਦ ਲੈ ਸਕਦੇ ਹੋ ਆ ਕੇ। ਆਹ ਦਿਨਾਂ ਦੇ ਵਿੱਚ ਸੱਤੇ ਅੱਠਾਂ ਦੇ ਵਿੱਚ ਨੈਣਾ ਦੇਵੀ ਦੇ ਮਾਤਾ ਦੇ ਮੰਦਿਰ ਤੇ ਆ ਕੇ ਮੱਥਾ ਟੇਕਣਾ ਚਾਹੀਦਾ।
ਬਾਕੀ ਤੁਹਾਨੂੰ ਵੀਡੀਓ ਰਾਹੀਂ ਕਹਿੰਦੇ ਨੇ ਮਾਤਾ ਦੇ ਦਰਸ਼ਨ ਵੀ ਕਰਾਵਾਂਗੇ, ਤੁਸੀਂ ਘਰ ਬੈਠੇ ਵੀ ਕਰ ਸਕਦੇ ਹੋ ਬਈ।
ਘਰ ਬੈਠੇ ਵੀ ਦਰਸ਼ਨ ਕਰ ਸਕਦੇ ਹੋ, ਪਰ ਵੀਡੀਓ ਨੂੰ ਲਾਸਟ ਤੱਕ ਦੇਖਿਓ, ਜਮਾ ਲਾਸਟ 'ਚ ਆਪਾਂ ਦਰਸ਼ਨ ਕਰਾਵਾਂਗੇ। ਆਹ ਦੇਖੋ ਬਈ ਸੰਗਤ, ਸਵਾ ਗਿਆਰਾਂ ਵਜੇ ਪੂਰਾ ਰੌਣਕ ਮੇਲਾ ਬਣਿਆ ਹੋਇਆ ਬਈ। ਤਾਂ ਉਰੇ ਲੰਗਰ ਵੀ ਹੈ, ਜਲੇਬੀਆਂ ਦਾ ਲੰਗਰ ਚੱਲ ਰਿਹਾ, ਕੜੀ ਚੌਲ ਨਾਲ ਸ਼ਾਇਦ ਮਟਰ ਪਨੀਰ ਦੀ ਦਾਲ ਹੋਵੇ, ਆਪਾਂ ਦੇਖਿਆ ਨਹੀਂ, ਪਰ ਤੁਸੀਂ ਦੇਖ ਸਕਦੇ ਹੋ ਮਾਹੌਲ ਇੱਕ ਨੰਬਰ 'ਚ ਬਣਿਆ ਹੋਇਆ, ਪੂਰਾ ਸ਼ਾਨਦਾਰ ਮਾਹੌਲ ਆ, ਵਿਊ ਪੂਰਾ ਘੈਂਟ ਬਣਿਆ ਹੋਇਆ। ਤਾਂ ਜੀ ਲੱਗਦਾ ਪੂਰਾ ਵੀ ਆਪਾਂ ਘਰੇ ਨਾ ਹੀ ਜਾਈਏ ਤਾਂ ਚਾਰ ਦਿਨ ਇੱਥੇ ਰਹਿ ਕੇ ਵਧੀਆ ਇੰਜੋਏ ਕਰੀਏ, ਕਿਉਂਕਿ ਜਿਵੇਂ ਆਪਾਂ ਮਨਾਲੀ ਕਈ ਪਹਾੜਾਂ ਤੇ ਜਾ ਕੇ ਮੀਂਹ ਭਾਲਦੇ ਤਾਂ ਉੱਦਾਂ ਪਹਿਲਾਂ ਤਿੰਨ ਚਾਰ ਦਿਨ ਮੀਂਹ ਪਿਆ ਵੀ ਹੈ ਨਹੀਂ, ਤਾਂ ਮੀਂਹ ਹੁਣੀ ਪਿਆ, ਰਾਤ ਦੀ ਸਟਾਰਟ ਹੋਇਆ, ਪਰ ਜਦੋਂ ਸਟਾਰਟ ਹੋ ਗਿਆ ਤਾਂ ਬੰਦ ਹੋਣ ਦਾ ਨਾਂ ਹੀ ਨਹੀਂ ਲੈਂਦਾ। ਹਜੇ ਸਾਤੋਂ ਮੱਥਾ ਟੇਕਣ ਵੀ ਨਹੀਂ ਜਾਇਆ ਗਿਆ। ਮੱਥਾ ਟੇਕਣ ਇਸ ਲਈ ਨਹੀਂ ਜਾਇਆ ਗਿਆ ਕਿਉਂਕਿ ਮੀਂਹ ਵਾਰੀ ਵਾਰੀ ਆ ਜਾਂਦਾ। ਹੋਟਲ ਵਾਲਾ ਭਰਾ ਵੀ ਕਹਿੰਦਾ ਸੀ, ਕਹਿੰਦਾ ਮੈਂ ਸਮਾਨ ਲੈ ਕੇ ਆਉਣਾ ਵੀ ਤੁਸੀਂ ਬਹਿ ਜਾਓ। ਹਜੇ ਸਾਡੇ ਦੋ ਬੰਦੇ ਸਵੇਰ ਦੇ ਕੌਲਾਂ ਟੋਬੇ ਤੇ ਗਏ ਨੇ, ਮੁੜ ਕੇ ਵਾਪਸ ਤਾਂ ਆਏ ਨਹੀਂ। ਫੋਨ ਕੀਤਾ, ਉਹ ਕਹਿੰਦੇ ਵੀ ਮੀਂਹ ਬਾਹਲਾ ਪਈ ਜਾਂਦਾ ਨਜਾਇਜ਼ ਰਾਤ ਦਾ, ਤਾਂ ਕਰਕੇ ਵੀ ਉਹ ਹਜੇ ਸਾਡੇ ਕੋਲੇ ਪਹੁੰਚੇ ਨਹੀਂ। ਹੋ ਸਕਦਾ ਵੀ ਅੱਜ ਸਾਡਾ ਸ਼ਾਮ ਤੱਕ ਮੱਥਾ ਟੇਕੇ। ਲਾਈਨ ਵੱਡੀ ਲੱਗੀ ਹੋਈ ਆ। ਪਿੰਡੀ ਵਾਲਾ ਆਉਂਦਾ ਜਲੇਬੀ ਚੱਕੀ। ਆ ਪਿੰਡੀ ਵਾਲਿਆ, ਟੇਸਟੀ ਆ ਪੂਰੀ। ਇੱਕ ਲੱਤ ਜੀ ਦੇ ਦੇ, ਐਨੀ ਨਹੀਂ ਮੈਂ ਖਾਂਦਾ, ਤੋੜ ਲੈ ਜਾਓ। ਤੱਤੀ ਤੱਤੀ ਜਲੇਬੀ ਹੈ ਨਾ, ਭੀੜ ਵਾਲੀ ਆ। ਮੀਂਹ ਹਜੇ ਹੀ ਪਈ ਜਾਂਦਾ। ਅੱਜ ਰਸ ਬਾਹਲਾ, ਐਤਵਾਰ ਕਰਕੇ ਬਾਰਾਂ ਐਤਵਾਰ ਨੂੰ ਰਸ ਫੁੱਲ ਹੀ ਹੁੰਦਾ। ਬੱਚਿਆਂ ਦਾ ਬਹੁਤ ਔਖਾ ਬਈ। ਦੇਖੋ ਸੰਗਤ ਹੀ ਸੰਗਤ ਆ, ਸੰਗਤ ਹੀ ਸੰਗਤ ਦੇ ਦਰਸ਼ਨ ਕਰੋ, ਸੰਗਤ ਦੇ ਵਿੱਚ ਹੀ ਰੱਬ ਵਸਦਾ। ਇਹ ਭਰਾ ਜਿਹੜੇ ਵਾਪਸ ਆ ਰਹੇ ਨੇ ਸਾਰੇ ਮੱਥਾ ਟੇਕ ਕੇ ਰਾਤ ਦੇ ਗਏ ਨੇ, ਸਵੇਰ ਨੂੰ ਮੱਥਾ ਟੇਕ ਕੇ ਸਾਰੇ ਵਾਪਸ ਆ ਗਏ। ਆ ਵੀ ਸਾਰੇ ਵਾਪਸ ਵਾਲੇ ਯਾਤਰੀ ਨੇ। ਚੱਲ ਚੱਲੀਏ ਗਾਹਾਂ। ਬਾਰਿਸ਼ ਫਿਰ ਸ਼ੁਰੂ ਹੋ ਗਈ ਬਈ। ਤਾਂ ਆਪਾਂ ਨੂੰ ਇੱਕ ਥੱਲੇ ਜਾਂਦੇ ਸੀ ਕੋਲਾਂ ਟੋਬੇ, ਤਾਂ ਇੱਕ ਆਪਾਂ ਨੂੰ ਆਹ ਮਿਲਿਆ ਬੱਸ ਸਟੈਂਡ ਜਾ, ਤਾਂ ਇਹਦੇ ਵਿੱਚ ਹੁਣ ਖੜਾਂਗੇ। ਮੋਟਰਸਾਈਕਲ ਲੈ ਕੇ ਇੱਥੇ ਲੈ ਲੰਗਰ ਥੋੜੀ ਦੂਰ ਹੀ ਤੁਰੇ ਆਪਾਂ, ਮੀਂਹ ਜ਼ਿਆਦੇ ਆ ਗਿਆ। ਆਹ ਦੋ ਦਿਨ ਤਾਂ ਪੂਰੀ ਫੁੱਲੀ ਬਾਰਿਸ਼ ਪੈਂਦੀ ਹੈ। ਤੁਸੀਂ ਪਹਾੜਾਂ ਦੇ ਵਿਊ ਵੀ ਚੈੱਕ ਕਰ ਸਕਦੇ ਹੋ ਵੀ ਕਿਹੜੇ ਹਿਸਾਬ ਨਾਲ ਇੱਥੇ ਵੀ ਕਿਹੜੇ ਹਿਸਾਬ ਨਾਲ ਇੱਥੇ ਸਿਸਟਮ ਹੁੰਦਾ।
ਮਗਰ ਮਗਰ ਜੀ।
ਇੱਧਰ ਵੀ ਧੁੰਦ ਧੁੰਦ ਹੋਈ ਪਈ ਆ। ਮਾਤਾ ਦਾ ਮੰਦਿਰ ਆਹ ਸਾਈਡ ਤੇ ਆ ਗਿਆ, ਇੱਥੇ ਸਾਰਿਆਂ ਨਾਲੋਂ ਵੱਧ ਮੀਂਹ ਪੈਂਦਾ ਗਾ। ਪਰ ਕਮਾਲ ਦੀ ਗੱਲ ਐ ਵੀ ਭੀੜ ਵੀ ਬਹੁਤ ਆ ਤੇ ਮੀਂਹ ਵੀ ਪੂਰਾ ਤੇ ਆਨੰਦ ਵੀ ਪੂਰਾ ਵੱਜਿਆ ਪਿਆ। ਮੈਨੂੰ ਲੱਗਦਾ ਲਵਲੀ ਦਾ ਵਗ ਗਿਆ ਅੰਦਰ। ਹਾਂ ਲਵਲੀ, ਹੂੰ ਆਹ ਦੇਖੋ ਸਾਰਾ ਭਰਿਆ ਪਿਆ। ਦੇਖੋ ਵੀ ਇੱਧਰ ਸਾਰੀ ਧੁੰਦਾ ਧਾਰ ਹੋ ਗਈ, ਬੱਦਲ ਹੀ ਬੱਦਲ। ਮੀਂਹ ਜੋਰਾਂ ਸ਼ੋਰਾਂ ਤੇ ਚੱਲ ਪਿਆ, ਜਾਂ ਵਿੱਚ ਦੀ ਬੱਦਲ ਚੱਲ ਪਏ, ਵਿੱਚ ਦੀ ਵਿੱਚ ਦੀ ਬੱਦਲ। ਮੀਂਹ ਪੂਰੀ ਸਪੀਡ ਤੇ ਫਿਰ ਚੱਲ ਪਿਆ। ਵੀ ਹਜੇ ਅਸੀਂ ਉਸੇ ਇੱਥੇ ਆਪਣੇ ਅੱਡੇ 'ਤੇ ਖੜਿਆਂਗੇ, ਸਟਾਪੇਜ ਤੇ ਇੱਥੇ ਬੱਸਾਂ ਖੜਦੀਆਂ ਨੇ, ਪਰ ਮੀਂਹ ਹਟਣ ਦਾ ਨਾਮ ਨਹੀਂ ਲੈਂਦਾ। ਥੋੜਾ ਜਿਹਾ ਮੀਂਹ ਘਟਿਆ ਸੀ ਤਾਂ ਦੁਬਾਰੇ ਫੇਰ ਇੱਕੋ ਲੱਖ ਤੇਜ਼ ਰਫ਼ਤਾਰ ਕਰ ਲਈ। ਯਾਤਰੀ ਦੇਖੋ ਅੰਦਰ। ਜੈ ਮਾਤਾ ਦੀ।
ਤਾਂ ਧੁੰਦਾ ਧਾਰ ਹੋਈ ਵੀ ਚਾਰੇ ਪਾਸੇ, ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਮੀਂਹ ਨੇ ਰਫ਼ਤਾਰ ਜਿਹੜੀ ਪੂਰੀ ਤੇਜ਼ ਫੜ ਰੱਖੀ ਹੈ। ਅੱਜ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ। ਦੇਖੋ ਵੀ ਮੱਥਾ ਅੱਜ ਰਾਤ ਨੂੰ ਟਿਕੂਗਾ ਜਾਂ ਦੁਪਹਿਰੇ ਟਿਕੂ ਜਾਂ ਹੱਥ ਨਾਲ ਟਿਕੂਗਾ, ਉਹ ਸਮਾਂ ਮੌਕਾ ਦੱਸੂਗਾ। ਬਾਕੀ ਜਿਹੜੇ ਸ਼ਰਧਾਲੂ ਜਾ ਰਹੇ ਨੇ, ਯਾਤਰੀ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਕੋਈ ਪੱਲੀਆਂ ਲੈ ਕੇ, ਕੋਈ ਹਨਾ ਮੋਮੀ ਕਾਗਜ਼ ਦੇ ਕੱਪੜੇ ਪਾ ਕੇ, ਕੋਈ ਪਰਨੇ ਲੈ ਕੇ, ਕਿਵੇਂ ਨਾ ਕਿਵੇਂ ਕਰਕੇ ਮਾਤਾ ਦੇ ਦਰਸ਼ਨ ਕਰਕੇ ਵਾਪਸ ਘਰਾਂ ਵੱਲ ਨੂੰ ਚਾਲੇ ਪਾ ਰਹੇ ਨੇ। ਤੇ ਉਹ ਦੇਖ ਸਕਦੇ ਤੁਸੀਂ, ਦੇਖੋ ਮੋਮੀ ਕਾਗਜ਼ ਦੇ ਲਿਫਾਫਿਆਂ ਦੇ ਇੱਥੇ ਆਪਾਂ ਨੂੰ ਕੱਪੜੇ ਮਿਲ ਜਾਂਦੇ ਨੇ, ਜਿਹਦੇ ਨਾਲ ਕਿ ਆਪਣੇ ਬੈਗਾਂ ਤੇ ਆਪਣੇ ਕੱਪੜਿਆਂ ਦੀ ਸੇਫਟੀ ਰਹਿੰਦੀ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਤਾਂ ਬਾਕੀ ਦੇਖਦੇ ਹਾਂ ਆਪਾਂ ਨੂੰ ਹੁਣ ਇੱਥੋਂ ਘੱਟੋ ਘੱਟ ਹੈਗਾ ਆਪਣਾ ਉੱਪਰ ਜਾਣ ਦਾ ਰਾਹ ਅੱਠ ਨੌ ਕਿਲੋਮੀਟਰ ਤੋਂ ਦਸ ਕਿਲੋਮੀਟਰ ਤੱਕ ਹੋ ਸਕਦਾ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਮਾਤਾ ਦੇ ਦਰਸ਼ਨ। ਕਿਹੜਾ ਤੁਹਾਨੂੰ ਵਿਊ ਦਿਖਾਉਣਾ। ਦੇਖੋ ਮੀਂਹ ਪੂਰੀ ਸਪੀਡ ਤੇ ਚੱਲ ਰਿਹਾ, ਬਾਕੀ ਨਾਲ ਦੇ ਨਾਲ ਬਲੌਗ ਇੰਜੋਏ ਕਰੋ।
ਲੋਕਾਂ ਨੂੰ ਅਕਲ ਨਹੀਂ ਹੈਗਾ ਬਈ, ਹਜ਼ਾਰ ਰੁਪਏ ਖਾਣਾ
ਉਹ ਐ ਜੀ ਭੀੜ ਚ ਤਾਂ ਜਵਾਕ ਲੈ ਕੇ ਨਹੀਂ ਆਉਣੇ ਚਾਹੀਦੇ।
ਮੀਂਹ ਦੀ ਰਫ਼ਤਾਰ ਦੇਖੋ ਕਿੰਨੀ ਆ, ਬਾਹਲੀ ਸਪੀਡ ਤੇ ਮੀਂਹ ਪੈ ਰਿਹਾ ਸਵੇਰ ਦਾ। ਆਲੇ ਦੁਆਲੇ ਬੱਦਲ ਗੇੜੇ ਮਾਰਦਾ ਫਿਰਦਾ। ਕੌਲਾਂ ਵਾਲੇ ਟੋਬੇ ਦਾ ਰਸ ਦੇਖੋ ਬਈ, ਪਿੱਛੇ ਵੀ ਤਿੰਨ ਕਿਲੋਮੀਟਰ ਦਾ ਲੰਬਾ ਜਾਮ ਹੈ। ਮੌਸਮ ਪੂਰਾ ਇੱਕ ਨੰਬਰ 'ਚ, ਰਾਤ ਦਾ ਮੀਂਹ ਪਈ ਜਾਂਦਾ, ਹਜੇ ਵੀ ਨਹੀਂ ਹਟਿਆ। ਪਹਿਲਾਂ ਸੀਗਾ ਵੀ ਚੱਲ ਹਟ ਜੂਗਾ, ਆਪਾਂ ਮੱਥਾ ਟੇਕ ਆਵਾਂਗੇ, ਹੋ ਸਕਦਾ ਵੀ ਮੀਂਹ ਪੈਂਦੇ ਜੀ ਮੱਥਾ ਟੇਕਣਾ ਪਵੇ। ਤਾਂ ਝੜੀ ਦਾ ਕੰਮ ਹੋ ਰਿਹਾ ਵੀ ਮੀਂਹ ਹਟ ਹੀ ਨਹੀਂ ਰਿਹਾ, ਇੱਕ ਦੋ ਸਕਿੰਟ ਇੱਕ ਦੋ ਮਿੰਟ ਵੀ ਨਹੀਂ ਹਟਦਾ, ਮੀਂਹ ਲਗਾਤਾਰ ਚੱਲੀ ਜਾਂਦਾ। ਰੌਣਕ ਮੇਲਾ ਪੂਰਾ। ਚੱਲਦੇ ਹੁਣ ਆਪਾਂ ਮੱਥਾ ਟੇਕਣ ਚੱਲਦੇ ਹਾਂ ਜਾ ਕੇ ਉੱਥੇ। ਆ ਗਏ ਬਈ ਆਪਾਂ ਕੌਲਾਂ ਟੋਬੇ ਤੇ, ਤਾਂ ਟਿੱਕੀਆਂ ਦਾ ਲੰਗਰ ਚੱਲਦਾ। ਇਦੋਂ ਗਾਹਾਂ ਆਪਣੇ ਪਿੰਡ ਲੌਂਗ ਵਾਲੇ ਦੇ ਲੰਗਰ ਦੇ ਵਿੱਚ ਦਹੀਂ ਭੱਲੇ ਦਾ ਲੰਗਰ ਸੀ, ਆਇਆ ਬੈਠਾ ਚਾਹ ਛਕ ਰਿਹਾ। ਤਾਂ ਤੁਸੀਂ ਵਿਊ ਦੇਖੋ ਪਹਾੜਾਂ ਦਾ ਕਿੰਨਾ ਸ਼ਾਨਦਾਰ ਹੈ। ਤਾਂ ਹੁਣ ਆਪਾਂ ਚੱਲਦੇ ਹਾਂ ਥੱਲੇ। ਕੌਲਾਂ ਟੋਬੇ ਦਾ ਬੱਸ ਸਟੈਂਡ ਹੈ। ਇੱਧਰ ਸਾਰਾ ਆਪਣਾ ਤਲਾਬ ਬਣਿਆ ਹੋਇਆ ਜਿਹਨੂੰ ਟੋਬਾ ਕਿਹਾ ਜਾਂਦਾ ਹੈ। ਵਿੱਚ ਕਮਲ ਦੇ ਫੁੱਲ ਨੇ, ਇਹ ਸ਼ੁਰੂ ਤੋਂ ਹੀ ਕਮਲ ਦੇ ਫੁੱਲ ਲੱਗੇ ਹੋਏ ਨੇ ਵਿੱਚ, ਹੋਰ ਕੋਈ ਫੁੱਲ ਨਹੀਂ। ਤਾਂ ਮੌਸਮ ਵੀ ਪੂਰਾ ਸਾਫ਼ ਆ ਜਿਹੜਾ ਵੀ ਇੱਥੇ ਸਾਰੀਆਂ ਬੱਸਾਂ ਖੜਦੀਆਂ ਨੇ। ਜੇ ਤੁਸੀਂ ਕੌਲਾਂ ਟੋਬੇ ਤੋਂ ਤਾਂ ਮੰਦਿਰ ਤੱਕ ਜਾਣਾ ਹੋਵੇ ਤਾਂ ਉਰੋਂ ਤੁਹਾਨੂੰ ਗੱਡੀਆਂ ਤੇ ਬੱਸਾਂ ਮਿਲ ਜਾਣਗੀਆਂ, ਤਾਂ ਤੁਸੀਂ ਉਹਨਾਂ ਨੂੰ ਬੁੱਕ ਕਰਕੇ ਤਾਂ ਜਾ ਸਕਦੇ ਹੋ। ਗੱਡੀਆਂ ਬੁੱਕ ਕਰਨੀਆਂ ਪੈਂਦੀਆਂ ਨੇ, ਬੱਸਾਂ ਚੱਲਦੀਆਂ ਰਹਿੰਦੀਆਂ ਨੇ, ਵਾਧੂ ਬੱਸਾਂ ਚੱਲਦੀਆਂ ਨੇ, ਬੱਸਾਂ ਦੀ ਕੋਈ ਦਿੱਕਤ ਵਾਲਾ ਕੰਮ ਨਹੀਂ, ਮਿੰਟ ਮਿੰਟ ਬਾਅਦ ਬੱਸ ਜਾਂਦੀ ਹੈ ਉੱਪਰ। ਐਤਕੀ ਇੰਨਾ ਟੂਰਿਸਟ ਆਇਆ ਹੋਇਆ, ਐਤਕੀ ਇੰਨਾ ਇੰਨੇ ਸ਼ਰਧਾਲੂ ਆਏ ਹੋਏ ਨੇ ਵੀ ਆਪਾਂ ਵੀ ਬੱਸਾਂ ਇਹਨਾਂ ਤੋਂ ਪੂਰੀਆਂ ਨਹੀਂ ਹੁੰਦੀਆਂ, ਤਾਂ ਵੀ ਬੱਸ ਸਟੈਂਡ ਭਰੀ ਰਹਿੰਦਾ ਸੰਗਤ ਦਾ। ਬੋਲ ਪੈ ਗਿਆ, ਬੋਲ ਬੋਲ, ਕਿਉਂਕਿ ਇੱਕ ਤਾਂ ਬੋਲਣਾ ਉੱਚੀ ਪੈਂਦਾ ਇਕੱਠ ਕਰਕੇ, ਇੱਕ ਠੰਡੀ ਤੱਤੀ ਚੀਜ਼ ਖਾਧੀ ਜਾਂਦੀ ਹੈ, ਉਹਦੇ ਕਰਕੇ ਬੋਲ ਪੈ ਗਿਆ, ਹੁਣ ਮੁਸ਼ਕਲ ਹੋਇਆ ਪਿਆ। ਚਲੋ ਜਿੱਦਾਂ ਵੀ ਇਹ Vlog ਨੂੰ ਲਾਸਟ ਤੱਕ ਦੇਖਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਲੈ ਵੀ ਮਿੱਤਰੋ, ਕੌਲਾਂ ਦਾ ਟੋਬਾ ਕਿਹਾ ਜਾਂਦਾ ਇਹਨੂੰ। ਢੋਲ ਧਮੱਕੇ ਵੱਜਦੇ ਨੇ ਅਤੇ ਕਮਲ ਦੇ ਫੁੱਲ ਲੱਗੇ ਹੋਏ ਨੇ ਵਿੱਚ। ਸ਼ਾਨਦਾਰ ਦ੍ਰਿਸ਼ ਆ, ਦੇਖੋ ਪਹਾੜਾਂ ਦੇ ਜਮਾ ਜੜ ਚ। ਕਰੋ ਦਰਸ਼ਨ ਮੇਲੇ। ਦੇਖੋ ਬਈ ਰੌਣਕ ਮੇਲਾ ਜੀ ਲੱਗਦਾ। ਮੌਸਮ ਪੂਰਾ ਸਾਫ਼ ਹੈ ਕਿਉਂਕਿ ਰਾਤ ਤੋਂ ਮੀਂਹ ਪੈਣ ਲੱਗਿਆ ਹੋਇਆ। ਅੱਜ ਦੋ ਵਜੇ ਤੱਕ ਮੀਂਹ ਪਈ ਗਿਆ ਲਗਾਤਾਰ। ਸ਼ੋਰ ਸ਼ਰਾਬਾ ਵਾਲਾ ਹੈ। ਜਾਮ ਅੱਜ ਵੀ ਪੂਰਾ ਡਬਲ ਲੱਗਿਆ ਹੋਇਆ ਹੈ। ਬਾਈ ਤੋਂ ਪੁੱਛਿਆ ਨਹੀਂ, ਕਹਿੰਦਾ ਸਾਨੂੰ ਪੰਦਰਾਂ ਘੰਟੇ ਹੋ ਗਏ। ਵੋਲਵੋ ਬੱਸ ਵਾਲਾ ਕਹਿੰਦਾ ਕਹਿੰਦਾ ਪੰਦਰਾਂ ਘੰਟੇ ਹੋ ਗਏ ਜਾਮ 'ਚ ਲੱਗੇ ਨੂੰ, ਹਜੇ ਹੋਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ, ਕਦੋਂ ਜਾਮ ਖੁੱਲਣਾ। ਗੱਡੀਆਂ ਬੰਦ ਹੀ ਹੋਈ ਖੜੀਆਂ ਨੇ, ਤੁਰਦਾ ਹੀ ਨਹੀਂ ਕੋਈ ਗੱਡੀ, ਇੰਚ ਵੀ ਨਹੀਂ ਹਲਦੀ। ਤੁਸੀਂ ਦੇਖ ਸਕਦੇ ਹੋ ਬੜਾ ਤਕੜਾ ਜਾਮ ਹੈ, ਜਮਾਂ ਜਾਂ ਬੰਦ ਹੀ ਹੋ ਗਿਆ ਸਿਸਟਮ। ਨਾ ਉਹ ਰਾਹ ਨਾ ਜਾਣ ਵਾਲਾ ਰਾਹ, ਪੁੱਛ ਲੈ, ਨਾ ਜਾਣ ਵਾਲਾ ਰਾਹ ਨਿਕਲਦਾ ਨਾ ਆਉਣ ਵਾਲਾ।
ਹੈਗੀਆਂ ਬਾਈ ਛੋਟੀਆਂ ਕਿੰਨੇ ਦੀਆਂ ਤੁਹਾਡੇ ਲਈ ਲੈਣੀਆਂ?
ਹਾਏ,
ਦਸ ਰੁਪਏ ਚ ਬੱਚਿਆਂ ਦੀਆਂ ਪੈਨ ਪੈਨਸਲਾਂ ਲੈ ਜਾਓ, ਦਸ ਰੁਪਏ, ਦਸ ਰੁਪਏ, ਇੱਕ ਵਾਰੀ ਆ ਕੇ ਸਮਾਨ ਦੇਖੋ ਜ਼ਰੂਰ।
ਜਾਮ 'ਚ ਫਸ ਗਏ ਬਈ, ਤੁਰਨ ਵਾਲਾ ਵੀ ਜਾਮ ਲੱਗ ਗਿਆ। ਦੇਖੋ ਜ਼ਿੰਦਗੀ 'ਚ ਜਿੰਨੇ ਵਾਰੀ ਇੱਥੇ ਆਏ ਆ, ਘੱਟੋ ਘੱਟ ਦਸ ਪੰਦਰਾਂ ਵਾਰੀ ਆ ਗਏ, ਪਰ ਆਹ ਸਿਸਟਮ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਵੀ ਉਰੇ ਵੀ ਜਾਮ ਲੱਗ ਜੇ। ਬਾਕੀ ਸਮੇਂ ਸਮੇਂ ਦੀ ਗੱਲ ਹੈ। ਦੇਖੋ ਇੱਧਰ ਪਕੌੜਾ ਚੱਲ ਰਿਹਾ ਬਈ, ਦੇਖੋ ਕਿਵੇਂ ਖੌਰੂ ਪਾਉਂਦੇ ਨੇ ਜੀ।
ਹਾਂਜੀ, ਇਹ ਮਾਤਾ ਦੇ ਉੱਤੇ ਛਾਉਣਾ ਚੜਾਇਆ ਹੋਇਆ ਹੈ, ਸੁੱਚੀ ਮਾਤਾ ਇਹ। ਇੱਥੇ ਲੰਗਰ ਚੱਲਦਾ ਹੈਗਾ ਦਸ ਦਿਨ, ਐਟੋਮੈਟਿਕ ਕੋਈ ਚੀਜ਼ ਦੀ ਘਾਟ ਨਹੀਂ ਰਹਿੰਦੀ।